ਲਓ ਜੀ, ਅੱਜ ਸਾਨੂੰ ਇੱਕ ਮਹੀਨੇ ਬਾਅਦ ਕੰਮ ਤੋਂ ਫੋਨ ਆਇਆ ਤੇ ਕੰਮ ਸੀ ਗੁਰਦਾਰੇ। ਮੈਂ ਬੰਨਿਆ ਰੁਮਾਲ ਤੇ ਮੇਰੇ ਨਾਲ ਦੇ ਨੇ ਦਮਾਲਾ ਬੰਨ੍ਹ ਲਿਆ ਤੇ ਕਹਿੰਦਾ ਜਾਣ ਦੋ ਉਸਤਾਦ ਜੀ, ਕੰਮ ਦੇ ਚੱਕ ਦਿਆਂਗੇ ਫੱਟੇ। ਰਾਹ ਦੇ ਵਿੱਚ ਮੌਸਮ ਬਹੁਤ ਵਧੀਆ ਹੋਣ ਕਰਕੇ ਮੈਂ ਇੱਥੇ ਵੀ ਇੱਕ ਵੀਡੀਓ ਬਣਾ ਲਈ ਹੈ। ਮੈਂ ਕਿਹਾ ਚਲੋ ਸ਼ਾਰਟ ਦੇ ਵਿੱਚ ਪਾਵਾਂਗੇ ਜੀ। ਮੁੰਡੇ ਨੇ ਕੱਢਿਆ ਸੱਬਲ ਥੌੜਾ ਤੇ ਡਹਿ ਪਏ ਫਰਸ਼ ਤੋੜਨ, ਤੇ ਫਰਸ਼ ਬਹੁਤ ਸਖਤ ਹੋਣ ਕਰਕੇ ਮੁੰਡੇ ਨੇ ਦੋ ਘੰਟੇ 'ਚ ਲੀਕ ਦਾ ਪਤਾ ਲਾ ਲਿਆ ਤੇ ਫਰਸ਼ ਦੇ ਚਿਦਰੇ ਚਿਦਰੇ ਕਰਕੇ ਸਾਈਡ ਤੇ ਸੁੱਟਤੀ। ਮੈਨੂੰ ਕਹਿੰਦਾ ਉਸਤਾਦ ਜੀ, ਥੱਲੇ ਤੇ ਤੁਸੀਂ ਕੁਛ ਕਰਨਾ ਨਹੀਂ, ਉੱਤੇ ਜਾ ਕੇ ਪਾਣੀ ਬੰਦ ਕਰੋ। ਇਹ ਨਿੱਕੇ ਜਿਹੇ ਰਿੰਚ ਨਾਲ ਪਾਣੀ ਬੰਦ ਨਹੀਂ ਹੋਇਆ, ਫਿਰ ਮੈਂ ਵੱਡਾ ਰਿੰਚ ਮੰਗਾਇਆ ਤੇ ਪਾਣੀ ਕਰਤਾ ਬੰਦ। ਬੰਦ ਕਰਨ ਤੋਂ ਬਾਅਦ ਮੈਨੂੰ ਕਹਿੰਦਾ ਉਸਤਾਦ ਜੀ, ਇੱਥੇ ਮੈਂ ਪਾਵਾਂ ਰਿੰਚ? ਮੈਂ ਕਿਹਾ ਨਹੀਂ, ਇੱਥੇ ਨਹੀਂ, ਇੱਥੇ ਪਾ ਲਾ। ਫਿਰ ਰਿੰਚ ਪਾਉਣ ਤੋਂ ਬਾਅਦ ਮੈਨੂੰ ਕਹਿੰਦਾ ਉਸਤਾਦ ਜੀ, ਪਰਾਂ ਹੋ ਜਾਓ ਤੁਸੀਂ, ਮੈਂ ਚੱਕਦਾ ਫੱਟੇ ਆਪੇ ਕੰਮ ਵਾਲੇ, ਤੁਸੀਂ ਵੀਡੀਓ ਬਣਾਓ ਮੇਰੀ ਬਸ। ਮੁੰਡਾ ਕਹਿੰਦਾ ਵੀ ਲੱਤਾਂ ਨਾਲ ਮੈਂ ਖੋਲੂੰਗਾ ਸਾਰਾ ਕੰਮ, ਲੱਤਾਂ ਨਾਲ ਹੀ ਅੱਜ ਕਰੂੰਗਾ ਮੈਂ। ਮੁੰਡੇ ਨੇ ਕਹਿੰਦੇ ਸਨੀ ਲਿਓਨ ਨਹੀਂ, ਸਨੀ ਦਿਓਲ ਵਾਂਗੂ ਖਿਲਾਰੇ ਪਾਤੇ ਆ ਸਾਰੇ ਕੰਮ ਦੇ ਤੇ ਸਾਈਡ ਤੇ ਸੁੱਟਤਾ ਸਾਰਾ ਸਮਾਨ ਤੇ ਕਹਿੰਦਾ ਲਓ ਉਸਤਾਦ ਜੀ, ਚਾਹ ਮੰਗਾਓ। ਚਾਹ ਪੀਂਦੇ ਪੀਂਦੇ ਮੈਨੂੰ ਕਹਿੰਦਾ ਉਸਤਾਦ ਜੀ, ਅੱਜ ਬਦਾਨਾ ਵੀ ਮਿਲ ਗਿਆ, ਬਹੁਤ ਵਧੀਆ ਹੋਇਆ। ਤੇ ਮੁੜ ਕੇ ਮੈਨੂੰ ਕਹਿੰਦਾ ਵੀ ਉਸਤਾਦ ਜੀ, ਅੱਜ ਮੈਂ ਸਮਾਨ ਲਿਖਣਾ। ਮੈਂ ਕਿਹਾ ਤੂੰ ਲਿਖ ਲੈ ਭਰਾਵਾ, ਤੇਰਾ ਸਮਾਨ ਲਿਖਿਆ ਆ ਜਾਊਗਾ। ਸਮਾਨ ਆਇਆ ਦੋ ਘੰਟਿਆਂ ਬਾਅਦ ਤੇ ਮੁੰਡਾ ਲੱਗ ਪਿਆ ਜੋੜਨ ਸਮਾਨ ਜਿਹੜਾ ਵੀ ਖਿਲਾਰੇ ਪਾਏ ਸੀ, ਤੇ ਮੁੰਡੇ ਨੇ ਦੋ ਘੰਟੇ 'ਚ ਐਂ ਸਮਾਨ ਇਹ ਵੀ ਜੋੜਤਾ। ਤੇ ਮੈਂ ਉੱਤੋਂ ਆਵਾਜ਼ ਮਾਰੀ ਪਾਣੀ ਛੱਡ ਕੇ ਵੀ ਹਾਂ ਓਕੇ ਆ। ਕਹਿੰਦਾ ਓਕੇ ਆ। ਚਲੋ ਹੁਣ ਅਸੀਂ ਚੱਲੇ ਆ ਕੰਮ ਤੋਂ ਘਰੇ, ਤੇ ਘਰੇ ਰਾਹ 'ਚ ਜਾਂਦੇ ਮੈਨੂੰ ਕਹਿੰਦਾ ਇੱਕ ਯਾਰ ਵੱਲ ਹੋ ਚੱਲੀਏ। ਅਸੀਂ ਇਹਦੇ ਯਾਰ ਵੱਲ ਗਏ ਤੇ ਯਾਰ ਨੇ ਨੌ ਦਸ ਰੋਟੀਆਂ ਖਾ ਲਈਆਂ ਤੇ ਸਾਨੂੰ ਇੱਕ ਵੀ ਨਹੀਂ ਪੁੱਛੀ ਤੇ ਕਹਿੰਦਾ ਜਾਓ ਤੁਸੀਂ ਘਰੇ, ਆਪਣੇ ਘਰੇ ਜਾ ਕੇ ਖਾਓ। ਤੇ ਅਸੀਂ ਕਿਹਾ ਚੱਲੇ ਆ ਭਰਾਵਾ, ਫਿਰ ਤੇ ਜਾਣਾ ਹੀ ਪੈਣਾ। ਹੁਣ ਅਸੀਂ ਚੱਲੇ ਆ ਇੱਥੋਂ, ਵੀਡੀਓ ਹੁੰਦੀ ਆ ਸਮਾਪਤ।